ਹੈਲੋ ਦੋਸਤੋ, ਅੱਜ ਮੈਂ ਤੁਹਾਨੂੰ ਦੋ ਨੇਤਰਹੀਨ ਭਿਖਾਰੀਆਂ ਦੀ ਗੱਲ ਦੱਸਣ ਲੱਗਾ। ਇੱਕ ਸ਼ਹਿਰ ਵਿੱਚ ਦੋ ਭਿਖਾਰੀ ਰਹਿੰਦੇ ਸੀ। ਉਹ ਨਜ਼ਰ ਤੋਂ ਨੇਤਰਹੀਨ ਸੀ। ਤਾਂ ਮੈਂ ਇੱਕ ਦਿਨ ਬਾਜ਼ਾਰ ਗਿਆ। ਬਾਜ਼ਾਰ 'ਚ ਸੜਕ ਦੇ ਕਿਨਾਰੇ ਕਿਨਾਰੇ ਇੱਕ ਭਿਖਾਰੀ ਜਾ ਰਿਹਾ ਸੀ। ਜਾਂਦੇ ਜਾਂਦੇ ਨੂੰ ਅੱਗੋਂ ਕਿਸੇ ਦੇ ਪੈਰਾਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਹ ਯਕਦਮ ਖੜ੍ਹ ਗਿਆ। ਖੜ੍ਹ ਕੇ ਆਪਣੇ ਭੀਖ ਵਾਲਾ ਕਟੋਰਾ ਅੱਗੇ ਕਰਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਦੀ ਬੰਦੇ ਦੀ ਨਜ਼ਰ ਨਹੀਂ ਹੁੰਦੀ, ਉਹਦੇ ਕੰਨਾਂ ਦੀ ਸੁਣਨ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਇਸ ਕਰਕੇ ਉਸ ਨੂੰ ਅਗਲੇ ਦੇ ਆਉਣ ਦੇ ਪੈਰਾਂ ਦਾ ਖੜਾਕ ਸੁਣ ਗਿਆ। ਜਦੋਂ ਅਗਲਾ ਬੰਦਾ ਉਸਦੇ ਮੂਹਰੇ ਆਣ ਕੇ ਖੜ੍ਹ ਗਿਆ ਤਾਂ ਕਾਫੀ ਟਾਈਮ ਇੱਕ ਦੂਸਰੇ ਨੂੰ ਇਸ ਤਰ੍ਹਾਂ ਹੀ ਮਹਿਸੂਸ ਕਰਦੇ ਰਹੇ। ਤਾਂ ਮੈਂ ਸਾਈਡ 'ਤੇ ਖੜ੍ਹਾ ਸੀ, ਮੈਂ ਉਹਨਾਂ ਨੂੰ ਦੇਖ ਰਿਹਾ ਸੀ ਅਤੇ ਮੈਂ ਦੇਖਦਿਆਂ ਦੇਖਦਿਆਂ ਫਿਰ ਇੱਕ ਵਾਰੀ ਮੈਂ ਉਹਨਾਂ ਦੇ ਕੋਲ ਚਲਾ ਗਿਆ। ਮੈਂ ਜਾ ਕੇ ਇੱਕ ਦੇ ਕੰਧੇ ਤੋਂ ਪਕੜ ਕੇ ਅਤੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਇੱਦਾਂ ਇੱਕ ਦੂਜੇ ਦੇ ਸਾਹਮਣੇ ਇੱਕ ਦੂਜੇ ਦੇ ਸਾਹਮਣੇ ਕਿਵੇਂ ਖੜ੍ਹੇ ਹੋ, ਕਿਉਂ ਖੜ੍ਹੇ ਹੋ? ਤਾਂ ਇੱਕ ਨੇ ਮੈਨੂੰ ਜਵਾਬ ਦਿੱਤਾ ਕਿ ਮੈਂ ਭਾਈ ਸਾਹਿਬ, ਮੈਂ ਸਾਹਮਣੇ ਵਾਲੇ ਤੋਂ ਭੀਖ ਮੰਗ ਰਿਹਾ ਹਾਂ, ਉਹ ਆਪਣੇ ਜੇਬਾਂ ਫੋਲ ਰਿਹਾ ਅਤੇ ਸ਼ਾਇਦ ਮੈਨੂੰ ਭੀਖ ਦੇਵੇਗਾ। ਲੇਕਿਨ ਉਸਨੇ ਕਿਹਾ ਕਿ ਨਹੀਂ, ਉਹ ਵੀ ਤੇਰੇ ਵਰਗਾ ਨੇਤਰਹੀਨ ਭਿਖਾਰੀ ਹੀ ਹੈ, ਉਹ ਵੀ ਤੇਰੇ ਕੋਲੋਂ ਭੀਖ ਮੰਗ ਰਿਹਾ, ਇਸ ਕਰਕੇ ਤੁਸੀਂ ਅੱਗੇ ਤੁਰ ਪਵੋ। ਦੋਵੇਂ ਭਿਖਾਰੀ ਇੱਕ ਦੂਜੇ ਨੂੰ ਕ੍ਰੋਸ ਕਰਦੇ ਹੋਏ ਆਪਣੇ ਆਪਣੇ ਰਸਤੇ ਚੱਲ ਪਵੇ। ਤਾਂ ਇਸ ਕਰਕੇ ਇਸ ਕਹਾਣੀ ਦਾ ਅਰਥ ਹੈ ਕਿ ਇਸ ਦੁਨੀਆ ਵਿੱਚ ਸਭ ਭਿਖਾਰੀ ਹਨ, ਸਭ ਇੱਕ ਦੂਸਰੇ ਦੇ ਅੱਗੇ ਹੱਥ ਅੱਡ ਕੇ ਮੰਗਣਾ ਚਾਹੁੰਦੇ ਹਨ, ਮੰਗ ਰਹੇ ਹਨ। ਪਰਮਾਤਮਾ ਨੇ ਕਿਹਾ ਕਿ ਇੱਕ ਦੂਸਰੇ ਤੋਂ ਨਾ ਮੰਗੋ, ਤੁਸੀਂ ਉਸ ਪਰਮਾਤਮਾ ਦੇ ਅੱਗੇ ਕਿਉਂ ਨਹੀਂ ਜਾ ਕੇ ਮੰਗਦੇ ਜਿਹੜਾ ਦੇ ਕੇ ਵਾਪਸ ਨਹੀਂ ਮੰਗਦਾ? ਇਸ ਕਰਕੇ ਤੁਸੀਂ ਪਰਮਾਤਮਾ ਦੇ ਘਰ ਜਾਓ ਅਤੇ ਉੱਥੋਂ ਮੰਗੋ ਜੋ ਤੁਹਾਨੂੰ ਚਾਹੀਦਾ। ਉਹ ਦਿੰਦਾ ਵੀ ਜ਼ਰੂਰ ਹੈ ਤਾਂ ਵਾਪਸ ਵੀ ਨਹੀਂ ਲੈਂਦਾ। ਇਸ ਦੁਨੀਆ ਦੇ ਵਿੱਚ ਅਗਰ ਅਸੀਂ ਕਿਸੇ ਭੈਣ ਭਰਾ ਤੋਂ ਕੁਛ ਵੀ ਮੰਗਦੇ ਹਾਂ ਤਾਂ ਉਹ ਵਾਪਸ ਜ਼ਰੂਰ ਲੈਂਦਾ, ਨਹੀਂ ਤਾਂ ਰਿਸ਼ਤਿਆਂ ਵਿੱਚ ਫਿੱਕ ਪੈ ਜਾਂਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਮੰਗਣਾ ਹੀ ਹੈ ਤੇ ਪਰਮਾਤਮਾ ਦੇ ਘਰ ਜਾ ਕੇ ਮੰਗੋ ਅਤੇ ਆਪਣਾ ਜੋ ਵੀ ਮੰਗਣਾ ਚਾਹੁੰਦੇ ਹੋ। ਤੇ ਇਸ ਕਹਾਣੀ ਦੇ ਵਿੱਚ ਮੈਂ ਜੋ ਵੀ ਕਿਹਾ ਬਿਲਕੁਲ ਸੱਚੀ ਹੈ। ਤਾਂ ਇਸ ਕਹਾਣੀ ਨੂੰ ਤੁਸੀਂ ਸੁਣ ਕੇ ਤੇ ਮੈਨੂੰ ਕਮੈਂਟਾਂ ਦੇ ਕਮੈਂਟ ਬਾਕਸ ਵਿੱਚ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਮੈਨੂੰ ਇਸ ਕਹਾਣੀ ਨੂੰ ਸ਼ੇਅਰ ਕਰਿਓ ਤੇ ਮੈਨੂੰ ਹੌਸਲਾ ਅਫਜ਼ਾਈ ਲਈ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਇਸ ਕਹਾਣੀ ਨੂੰ ਰਿਕਾਰਡ ਕਰਦਿਆਂ ਅਗਰ ਮੇਰੇ ਕੋਲ ਕੋਈ ਲਫ਼ਜ਼ਾਂ ਦੇ ਵਿੱਚ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਮਾਫ ਕਰ ਦੇਣਾ, ਕਿਉਂਕਿ ਮੈਂ ਵੀ ਤਾਂ ਨੇਤਰਹੀਣ ਹੀ ਹਾਂ, ਇਸ ਕਰਕੇ ਮੈਂ ਗਲਤੀਆਂ ਕਰ ਸਕਦਾ, ਮੈਨੂੰ ਮਾਫ ਕਰ ਦੇਣਾ। Thank you.